Baba Bulleh Shah ji ਨੂੰ ਜਦੋਂ ਕਿਸੇ ਨੇ ਪੁੱਛਿਆ ਕਿ ਇੰਨੀ ਗਰੀਬੀ 'ਚ ਵੀ ਖੁਦਾ ਦਾ ਸ਼ੁਕਰ ਕਿਵੇਂ ਕਰਦੇ ਹੋ, ਤਾਂ ਬਾਬਾ ਬੁੱਲੇ ਸ਼ਾਹ ਜੀ ਨੇ ਕਿਹਾ, ਚੜ੍ਹਦੇ ਸੂਰਜ ਢਲਦੇ ਦੇਖੇ, ਬੁਝਦੇ ਦੀਵੇ ਬਲਦੇ ਵੇਖੇ, ਤੇ ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚੱਲਦੇ ਦੇਖੇ, ਤੇ ਜਿਨ੍ਹਾਂ ਦਾ ਨਾ ਜੱਗ ਉੱਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ, ਤੇ ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਦੇਖੇ, ਤੇ ਲੋਕੀ ਕਹਿੰਦੇ ਦਾਲ ਨਿਕਲਦੀ, ਮੈਂ ਤਾਂ ਪੱਥਰ ਦਿਲ ਗਲਦੇ ਦੇਖੇ, ਹਾਏ ਮੈਂ ਤਾਂ ਪੱਥਰ ਦਿਲ ਗਲਦੇ ਦੇਖੇ। ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ, ਸੁੱਤੇ ਪਿਆਂ ਨੇ ਫਿਰ ਅਸੀਂ ਉੱਠਣਾ ਨਹੀਂ, ਚਿੱਟੀ ਚਾਦਰ ਦੀ ਫਿਰ ਮਾਰਨੀ ਅਸੀਂ ਬੁੱਕਲ, ਤੁਰ ਪੈਣਾ ਕਿਸੇ ਨੂੰ ਫਿਰ ਪੁੱਛਣਾ ਨਹੀਂ, ਤੁਰ ਪੈਣਾ ਕਿਸੇ ਨੂੰ ਫਿਰ ਪੁੱਛਣਾ ਨਹੀਂ। ਆਉਂਦੇ ਜਾਂਦੇ ਸਾਹਾਂ ਨੇ ਇੱਕ ਦਿਨ ਰੁਕ ਹੀ ਜਾਣਾ ਏ, ਜ਼ਿੰਦਗੀ ਨਾਮ ਦੇ ਖੇਡ ਨੇ ਇੱਕ ਦਿਨ ਆਖਰ ਮੁੱਕ ਹੀ ਜਾਣਾ ਏ, ਆਖਰ ਮੁੱਕ ਹੀ ਜਾਣਾ ਏ। ਤੇ ਉੱਠ ਮੁਸਾਫਰ ਸੁੱਤਿਆ, ਤੇਰੇ ਸਿਰ ਤੇ ਘੁੱਕੇ ਕਾਲ, ਤੂੰ ਆਪੇ ਫਾਹੀ ਫਸਿਆ ਜਿਵੇਂ ਮੱਕੜੀ ਨੇ ਬੁੰਨਿਆ ਜਾਲ, ਤੇ ਜਵਾਨੀ ਬੁਢੇਪਾ ਖਾ ਗਿਆ, ਦੇਖ ਚਿੱਟੇ ਹੋ ਗਏ ਵਾਲ, ਤੇਰੇ ਨਾਲ ਕਿਸੇ ਨਾ ਚੱਲਣਾ, ਜ਼ਰਾ ਕਰ ਲੈ ਤੂੰ ਖਿਆਲ। ਤੇ ਇੱਕ ਟੱਕਾ ਕੰਮ ਨਾ ਆਵਣਾ, ਇਕੱਠਾ ਕੀਤਾ ਜੋ ਮਾਲ, ਤੇ ਚੇਤਾ ਕਰ ਉਸ ਰੱਬ ਦਾ, ਚੇਤਾ ਕਰ ਉਸ ਸੋਹਣੇ ਰੱਬ ਦਾ, ਜਿਸ ਨੇ ਨਿਭਣਾ ਤੇਰੇ ਨਾਲ, ਜਿਸ ਨੇ ਨਿਭਣਾ ਤੇਰੇ ਨਾਲ। ਸੱਚ ਇਕੱਲਾ ਹੈ ਖੜਦਾ, ਝੂਠ ਦੇ ਟੋਲੇ ਹੁੰਦੇ ਨੇ, ਸੱਚ ਦੀ ਬਾਂਹ ਰੱਬ ਫੜਦਾ, ਝੂਠ ਨਾਲ ਦੋਗਲੇ ਹੁੰਦੇ ਨੇ। ਸੱਚ ਦੇ ਪੈਰ ਥਿੜਕਦੇ ਨਹੀਂ, ਤੇ ਝੂਠ ਦੇ ਪੈਰ ਬੜੇ ਪੋਲੇ ਹੁੰਦੇ ਨੇ, ਝੂਠ ਦੇ ਪੈਰ ਬੜੇ ਪੋਲੇ ਹੁੰਦੇ ਨੇ। ਮੇਰਾ ਮੁਰਸ਼ਿਦ ਉੱਚਾ ਤੇ ਮੈਂ ਨੀਵਾਂ, ਉਹਨੂੰ ਦੇਖ ਦੇਖ ਕੇ ਮੈਂ ਜੀਵਾਂ, ਉਹਦੀ ਨਾਮ ਬਾਣੀ ਰਸ ਅੰਮ੍ਰਿਤ ਦਾ, ਤੇ ਜਨਮਾਂ ਦਾ ਪਿਆਸਾ ਮੈਂ ਪੀਵਾਂ, ਜਨਮਾਂ ਦਾ ਪਿਆਸਾ ਮੈਂ ਪੀਵਾਂ।
ਹੱਜ ਨਮਾਜ਼ਾਂ ਕਿਸ ਕਮਾਈਆਂ, ਰੰਗ ਰਹੇ ਜੇ ਕੱਚੇ। ਤੇਰੇ ਨਾਲੋਂ ਚੰਗੀ ਕੰਜਰੀ ਬੁੱਲਿਆ, ਧੁਰ ਅੰਦਰੋਂ ਚੋਂ ਨੱਚੇ, ਧੁਰ ਅੰਦਰੋਂ ਚੋਂ ਨੱਚੇ। Bulleh Shah ਸਭ ਝੂਠ ਨੂੰ ਦੇਖਣ ਤੇ ਸੱਚ ਹੈ ਇੱਕ ਖੁਦਾਈ। ਰੱਬ ਨਾ ਪਾਇਆ ਵਿੱਚ ਦੁਨੀਆ ਦੇ ਤੇ ਸਾਰੀ ਉਮਰ ਗਵਾਈ, ਸਾਰੀ ਉਮਰ ਗਵਾਈ। ਤੂੰ ਜਿੰਨਾ ਮਰਜ਼ੀ ਮੇਲੇ ਲਾ ਲੈ, ਮੇਲੇ ਕਦੀ ਸਦਾ ਨਹੀਂ ਰਹਿਣਾ। ਮੇਲੇ ਠੇਲੇ ਸਭ ਮੁੱਕ ਜਾਂਦੇ ਨੇ, ਤੂੰ ਕੱਲਿਆਂ ਸਭ ਕੁਝ ਸਹਿਣਾ, ਤੂੰ ਕੱਲਿਆਂ ਸਭ ਕੁਝ ਸਹਿਣਾ। ਤੇ ਰੱਜ ਰੱਜ ਕੇ ਭੰਡੋ ਸੱਜਣੋ, ਭੰਡ ਭੰਡ ਕੇ ਹੋਵੋ ਖੁਸ਼। ਤੁਸੀਂ ਉੱਚੇ ਗਿਆਨ ਦੇ ਸਾਗਰ, ਅਸੀਂ ਨੀਵੇਂ ਅੱਧ ਦੇ ਤੁੱਛ। ਪਰ ਯਾਦ ਰੱਖਿਓ, ਪਹਿਲਾਂ ਤੀਲੀ ਆਪ ਹੈ ਸੜਦੀ, ਫਿਰ ਪਿੱਛੋਂ ਸੜਦੇ ਨੇ ਕੱਖ। ਕਿਸੇ ਤੇ ਚਿੱਕੜ ਸੁੱਟਣ ਤੋਂ ਪਹਿਲਾਂ ਆਪ ਭਰੀਦੇ ਨੇ ਹੱਥ, ਆਪ ਭਰੀਦੇ ਨੇ ਹੱਥ। ਕੱਲਿਆਂ ਚੋਟਾਂ ਮਾਰੀਆਂ ਸਾਂ, ਧਾਰ ਕਦੇ ਨਹੀਂ ਬਣਦੀ। ਅੱਗ ਵਿੱਚ ਪਹਿਲੇ ਸੜਨਾ ਪੈਂਦਾ, ਫਿਰ ਤਲਵਾਰ ਹੈ ਬਣਦੀ, ਉਹ ਫਿਰ ਤਲਵਾਰ ਹੈ ਬਣਦੀ। ਖੁਸ਼ੀ ਦੇ ਸਭ ਬਸ ਯਾਰ ਨੇ ਹੁੰਦੇ, ਜਦੋਂ ਨਿਕਲਣ ਅੰਦਰੋਂ ਹਾਵਾਂ। ਯਾਰ ਬੇਲੀ ਸਭ ਛੱਡ ਜਾਂਦੇ ਨੇ, ਤੇਰਾ ਦੁੱਖ ਵੰਡਾਉਣਾ ਨੇ ਭਰਾਵਾਂ, ਤੇਰਾ ਦੁੱਖ ਵੰਡਾਉਣਾ ਏ ਭਰਾਵਾਂ। ਬਾਪ ਜਿਹੀ ਦੂਜੀ ਛੱਤ ਨਹੀਂ ਹੁੰਦੀ, ਤੁਰ ਜਾਵੇ ਸਿਰ ਖਾਲੀ। ਸੰਸਾਰ ਸਾਰਾ ਤਾਨੇ ਦੇਵੇ, ਤੇ ਮਾਂ ਹੈ ਇੱਕ ਕਰਮਾਂ ਵਾਲੀ, ਮਾਂ ਹੈ ਇੱਕ ਕਰਮਾਂ ਵਾਲੀ। ਪੀੜ ਤੇਰੀ ਤੇਰੇ ਨਾਲ ਕਦੇ ਵੀ ਇਹ ਲੋਕਾਂ ਨਹੀਂ ਵੰਡਾਉਣੀ, ਤੇ ਇਹ ਹਯਾਤੀ ਕੱਲਿਆਂ ਕੱਟ ਲੈ, ਭਾਵੇਂ ਲੱਖ ਆਵੇ ਪਰੇਸ਼ਾਨੀ, ਭਾਵੇਂ ਲੱਖ ਆਵੇ ਪਰੇਸ਼ਾਨੀ। ਕੌਣ ਦੱਸੇ ਰਾਹ ਭਟਕੇ ਰਾਹੀਆਂ ਨੂੰ, ਸੁੱਕੇ ਪੱਤਿਆਂ ਵਾਂਗ ਹਵਾਵਾਂ ਰੁੜ ਜਾਣਾ ਨਾਲ। ਉਹ Bulleh Shah ਸਭ ਝੂਠ ਨੂੰ ਵੇਖਣ, ਸੱਚ ਹੈ ਇੱਕ ਖੁਦਾਈ। ਰੱਬ ਨਾ ਪਾਇਆ ਵਿੱਚ ਦੁਨੀਆ ਦੇ, ਸਾਰੀ ਉਮਰ ਗਵਾਈ, ਉਹ ਸਾਰੀ ਉਮਰ ਗਵਾਈ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।